ਬਿੱਟੂ ਨੇ ਤੁਹਾਨੂੰ ਜੁਆਇਨ ਕਰਵਾਇਆ। ਬਿੱਟੂ ਉਹ ਨੇ ਜਿਹੜੇ ਕਹਿੰਦੇ ਬੰਦੀ ਸਿੰਘਾਂ ਨੂੰ ਮੈਂ ਬਾਹਰ ਨਹੀਂ ਨਿਕਲਣ ਦੂੰ।
ਦੇਖੋ, ਉਹਨਾਂ ਦੀ ਫੈਮਿਲੀ ਦਾ ਮੈਟਰ ਹੈ। ਉਹਨਾਂ ਦੇ ਬਜ਼ੁਰਗ ਸਾਹਿਬ ਬੇਅੰਤ ਸਿੰਘ ਹੋਰੀ ਕਿਸੇ ਕਾਰਨ ਕਰਕੇ ਸਿੰਘਾਂ ਦੁਆਰਾ ਸ਼ਹੀਦ ਕੀਤੇ ਗਏ। ਉਹਨਾਂ ਦੇ ਜਿਹੜੇ ਮਨ ਦੇ ਅਵਸਥਾ ਹੈ, ਉਹ ਨੈਚੁਰਲੀ ਉਸ ਪਾਸੇ ਜਾਊਗੀ। ਪਰ ਜਦੋਂ ਕੋਈ ਪਾਰਟੀ ਨੇ ਫੈਸਲਾ ਲੈਣਾ ਹੈ, ਉਹ ਬਿੱਟੂ ਦੀ ਸਹਿਮਤੀ ਨਾਲ ਲੈਣਾ ਹੈ। ਇਹੀ ਅੱਖਰ ਮੇਰਾ ਖਿਆਲ ਡੇਢ ਮਹੀਨਾ ਪਹਿਲਾਂ ਜਦੋਂ ਰਾਜਪੁਰੇ ਕਾਨਫਰੰਸ ਸੀ, ਬਿੱਟੂ ਨੇ ਉੱਥੇ ਸਟੇਜ ਤੇ ਕਹਿਤੀ ਮੈਨੂੰ ਕੋਈ ਇਤਰਾਜ਼ ਨਹੀਂ। ਜੇ ਬਿੱਟੂ ਨੇ ਕਿਹਾ ਵੀ ਨਹੀਂ ਛੱਡਣੇ ਚਾਹੀਦੇ, ਪਰ ਬਿੱਟੂ ਨੇ ਇਹ ਵੀ ਕਿਹਾ ਵੀ ਜੇ ਪਾਰਟੀ ਦੇ ਹਿੱਤ 'ਚ ਹੈ, ਮੈਂ ਆਪਣੇ ਅੱਖਰ ਵਾਪਸ ਲੈਣਾ, ਛੱਡ ਦਿਓ।
ਪਰ ਬਿੱਟੂ ਸਾਹਿਬ ਨੇ ਤਾਂ ਕਿਸਾਨ ਅੰਦੋਲਨ ਵੇਲੇ, ਤੁਹਾਨੂੰ ਯਾਦ ਹੋਣਾ, ਉਦੋਂ ਵੀ ਕਿਹਾ ਸੀ ਵੀ ਜੇਕਰ ਬੀਜੇਪੀ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਆ, ਉਦੋਂ ਕਾਂਗਰਸ ਦੇ ਵਿੱਚ ਸੀ ਉਹ, ਵੀ ਜੇਕਰ ਇਹ ਕਾਨੂੰਨ ਵਾਪਸ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜੇ ਤੁਸੀਂ ਬੰਦੀ ਸਿੰਘਾਂ ਨੂੰ ਛੱਡਣਾ, ਰਾਜੋਆਣਾ ਹੋਊਗੇ, ਹਵਾਰਾ ਹੋਊਗੇ, ਮੈਨੂੰ ਕੋਈ ਆਪੱਤੀ ਨਹੀਂ ਹੋਊਗੀ, ਮੈਨੂੰ ਕੋਈ ਆਬਜੈਕਸ਼ਨ ਨਹੀਂ ਹੋਊ। ਪਰ ਉਸ ਤੋਂ ਬਾਅਦ ਉਹ ਰੀਪੋਜੀਸ਼ਨ ਹੋਏ, ਫੇਰ ਉਸੇ ਗੱਲ ਤੇ ਆਏ। ਹੁਣ ਤੁਸੀਂ ਕਹਿੰਦੇ ਹੋ ਫੇਰ ਡੇਢ ਮਹੀਨਾ ਉਹਨਾਂ ਨੇ ਪਹਿਲਾਂ ਗੱਲ ਇਹ ਕਹੀ।
ਅੱਜ ਰਵਨੀਤ ਬਿੱਟੂ ਜੀ ਬੀਜੇਪੀ 'ਚ ਨੇ ਔਰ ਉਹ ਸੈਂਟਰ 'ਚ ਰੇਲਵੇ ਮਿਨਿਸਟਰ ਨੇ। ਜੇ ਉਹਨਾਂ ਨੇ ਗੱਲ ਕਹੀ ਹੈ, ਉਹਨਾਂ ਦੀ ਜੇ ਆਪਾਂ ਪਿਛੋਕੜ ਦੇਖ ਲਈਏ ਫੈਮਿਲੀ ਦਾ, ਔਰ ਜੇ ਉਹਨਾਂ ਨੇ ਗੱਲ ਕਹੀ ਹੈ, ਉਹ ਲਾਗੂ ਵੀ ਕਰਾਉਣਗੇ।